ਹਟ ਨਹੀਂ ਰਿਹਾ, ਕਿਉਂਕਿ ਲਗਾਤਾਰ ਸਿੰਦੂਰ ਆਪਰੇਸ਼ਨ ਤੋਂ ਬਾਅਦ ਵੀ ਪੁੰਛ ਦੇ ਏਰੀਆ ਦੇ ਵਿੱਚ ਸ਼ੈਲਿੰਗ ਹੁੰਦੀ ਆ। ਹੁਣ ਸਬੂਤ ਸਾਹਮਣੇ ਆਇਆ, ਲਾਈਵ ਸੀਸੀਟੀਵੀ ਆ, ਰਿਹਾਇਸ਼ੀ ਇਲਾਕੇ ਨੂੰ ਟਾਰਗੇਟ ਕੀਤਾ ਗਿਆ ਪੁੰਛ ਦੇ ਵਿੱਚ। ਉਹਦੀ ਸੀਸੀਟੀਵੀ ਤੁਹਾਨੂੰ ਦਿਖਾ ਰਹੇ ਆ ਕਿ ਕਿਵੇਂ ਰਿਹਾਇਸ਼ੀ ਇਲਾਕੇ ਦੇ ਵਿੱਚ ਜਿਹੜਾ ਆ ਉਹ ਉਹਨਾਂ ਦੇ ਵੱਲੋਂ ਹਮਲੇ ਕੀਤੇ ਗਏ ਨੇ। ਸੀਸੀਟੀਵੀ ਵੀਡੀਓ ਸਾਹਮਣੇ ਆਇਆ, ਇਹ ਰਿਹਾਇਸ਼ੀ ਇਲਾਕਾ ਪੁੰਛ ਦਾ। ਕੱਲ ਜੰਮੂ ਦੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਵੀ ਜਿਹੜੇ ਨੇ ਉਹ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਆ। ਜੰਮੂ ਦਾ ਜਿਹੜਾ ਏਅਰਪੋਰਟ ਹੈ ਉਸ ਨੂੰ ਵੀ ਟਾਰਗੇਟ ਕੀਤਾ। ਇਹ ਵੀਡੀਓ ਦੇਖੋ ਕਿ ਕਿਵੇਂ ਰਿਹਾਇਸ਼ੀ ਇਲਾਕਾ ਹੈ ਉਸ ਦੇ ਉੱਤੇ ਹਮਲਾ ਕੀਤਾ ਗਿਆ। ਪਾਕਿਸਤਾਨ ਦੀ ਨਾਪਾਕ ਹਰਕਤ ਹੈ ਔਰ ਇਸ ਦੇ ਜਵਾਬੀ ਕਾਰਵਾਈ ਜਿਹੜੀ ਹੈ ਉਹ ਭਾਰਤ ਕਰ ਰਿਹਾ ਆ ਔਰ ਰਿਹਾਇਸ਼ੀ ਇਲਾਕਿਆਂ ਨੂੰ ਜੇ ਟਾਰਗੇਟ ਬਣਾਇਆ, ਇਹ ਪਹਿਲਾਂ ਵੀ ਕਿਹਾ ਗਿਆ ਸੀ ਕਿ ਰਿਹਾਇਸ਼ੀ ਇਲਾਕੇ ਜਿਹੜੇ ਨੇ ਜੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਤਾਂ ਫਿਰ ਇਹਦਾ ਅੰਜਾਮ ਬਹੁਤ ਖਤਰਨਾਕ ਹੋਏਗਾ। ਫਿਲਹਾਲ ਲਾਈਵ ਵੀਡੀਓ ਆਈ ਹੈ ਪੁੰਛ ਸੀਸੀਟੀਵੀ ਦੀ ਆ, ਪੁੰਛ ਹਮਲੇ ਦਾ ਸੀਸੀਟੀਵੀ ਹੈ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਰਿਹਾਇਸ਼ੀ ਇਲਾਕਾ ਹੈ ਜਿੱਥੇ ਕਿ ਜਿਹੜਾ ਆ ਇਹ ਹਮਲਾ ਕੀਤਾ ਗਿਆ। ਸਬੂਤ ਹੈ ਕਿ ਪਾਕਿਸਤਾਨ ਲਗਾਤਾਰ ਭਾਰਤ ਦੇ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕਰ ਰਿਹਾ। ਕੱਲ ਜੋ ਰਾਤ ਨੂੰ ਕੀਤਾ ਗਿਆ ਉਹ ਵੀ ਬੜਾ ਨਾਪਾਕ ਸੀਗਾ। ਹਾਲਾਂਕਿ ਦੇਖਿਆ ਜਾਵੇ ਤੇ ਪਾਕਿਸਤਾਨ ਉਹਨਾਂ ਕਾਮਯਾਬ ਨਹੀਂ ਹੋਇਆ ਜਿਸ ਹਿਸਾਬ ਦੇ ਨਾਲ ਭਾਰਤ ਦੇ ਉੱਤੇ ਹਮਲਾ ਕੀਤਾ ਗਿਆ। ਫਿਲਹਾਲ ਇਹ ਸੀਸੀਟੀਵੀ ਤੁਸੀਂ ਦੇਖ ਸਕਦੇ ਹੋ, ਪਾਕਿਸਤਾਨ ਦੇ ਜਿਹੜੀ ਵੱਲੋਂ ਹਮਲੇ ਕੀਤੇ ਗਏ ਉਹਨਾਂ ਦੀ ਸੀਸੀਟੀਵੀ ਹੈ ਔਰ ਇਹ ਪੁੰਛ ਦਾ ਰਿਹਾਇਸ਼ੀ ਏਰੀਆ। ਹਾਲਾਂਕਿ ਹੁਣ ਇੱਥੋਂ ਇਵੈਕੂਏਟ ਕਰ ਦਿੱਤੇ ਨੇ ਲੋਕ ਔਰ ਇੱਥੇ ਨੁਕਸਾਨ ਕੋਈ ਨਹੀਂ ਹੋਇਆ, ਪਰ ਇਹ ਦੇਖੋ ਕਿ ਕਿੱਡੇ ਖਤਰਨਾਕ ਸੀਸੀਟੀਵੀ ਹੈ ਕਿ ਕਿਵੇਂ ਪੂਰਾ ਰਿਹਾਇਸ਼ੀ ਇਲਾਕਾ ਜਿਹੜਾ ਆ ਉਹਨੂੰ ਟਾਰਗੇਟ ਕੀਤਾ ਗਿਆ। ਕੋਆਰਡੀਨੇਟਸ ਜਿਹੜੇ ਆ, ਕਿਉਂਕਿ ਹੁਣ ਜਿਹੜੀ ਲੜਾਈ ਹੈ ਉਹ ਇਕਹੱਤਰ ਦੀ ਲੜਾਈ ਨਾਲੋਂ ਬਹੁਤ ਵੱਖਰੀ ਹੋਏਗੀ, ਇਹ ਸਭ ਨੂੰ ਪਤਾ ਹੈ। ਔਰ ਇਹ ਪਾਕਿਸਤਾਨ ਤੇ ਭਾਰਤ ਦੀ ਲੜਾਈ ਜਿਹੜੀ ਆ ਉਹ ਵੈਸੇ ਹੀ ਬਹੁਤ ਸੁਭਾਵਿਕ ਵੱਖਰੀ ਹੈ, ਕਿਉਂਕਿ ਇਹਨਾਂ ਦੀਆਂ ਸੀਮਾ ਜਿਹੜੀਆਂ ਨੇ, ਬਾਰਡਰ ਜਿਹੜਾ ਆ ਉਹ ਇੱਕ ਦੂਸਰੇ ਦੇ ਨਾਲ ਲੱਗਦੇ ਨੇ। ਕਈ ਬੀਡਰ ਕਈ ਬਾਰਡਰਸ ਤੇ ਜਗ੍ਹਾ ਇਦਾਂ ਦੇ ਆ, ਜਿਵੇਂ ਪੁੰਛ ਦਾ ਏਰੀਆ ਇਦਾਂ ਦਾ ਆ ਜਿੱਥੋਂ ਥੋੜਾ ਜਿਹਾ ਫਰਕ ਹੈ ਔਰ ਇਸ ਦੇ ਨਾਲ ਇਹ ਬਹੁਤ ਨੁਕਸਾਨ ਹੋਏਗਾ। ਫਿਲਹਾਲ ਇੰਡੀਆ ਦਾ ਜਿਹੜਾ ਆਪਾਂ ਕਹਿ ਲਈਏ ਕਿ ਐਂਟੀਸਿਪੇਟਡ ਸਿਸਟਮ ਹੈ, ਜਿਹਨੂੰ ਆਪਾਂ ਐਸ ਚਾਰ ਸੌ ਕਹਿੰਦੇ ਨੇ, ਮਿਜ਼ਾਈਲ ਐਂਟੀਸਿਪੇਟਡ ਸਿਸਟਮ ਹੈ ਜਿਹੜਾ ਹਵਾ ਦੇ ਵਿੱਚ ਖਤਮ ਕਰ ਦਿੰਦਾ ਆ, ਉਹ ਬਹੁਤ ਹੈ। ਪਰ ਜਦੋਂ ਇਹ ਮਿਜ਼ਾਈਲ, ਕਿਉਂਕਿ ਇਹ ਤਾਂ ਬਿਲਕੁਲ ਕਲੀਅਰ ਆ ਵੀ ਕਿਸੇ ਵੀ ਮੁਲਕ ਤੋਂ ਉਹ ਟੈਕਨੋਲੋਜੀ ਨਹੀਂ ਹੈ ਜਿਹੜੀ ਪੂਰਨ ਤਰੀਕੇ ਦੇ ਨਾਲ, ਯਾਨੀ ਕਿ ਜਿਹਨੂੰ ਆਪਾਂ ਕਹੀਏ ਕਿ ਹੰਡਰਡ ਪਰਸੈਂਟ ਸੇਫ ਤਰੀਕੇ ਦੇ ਨਾਲ ਜਿਹੜਾ ਆ ਐਂਟੀਸਿਪੇਟ ਕਰੇ ਮਿਜ਼ਾਈਲਸ ਨੂੰ ਜਾਂ ਕਿਸੇ ਹੋਰ ਤਰ੍ਹਾਂ ਦੇ ਟਾਰਗੇਟ ਨੂੰ। ਨੁਕਸਾਨ ਤਾਂ ਹੋਏਗਾ ਜਦੋਂ ਹੋਏਗੀ। ਫਿਲਹਾਲ ਇਹ ਵੀਡੀਓ ਪੁੰਛ ਦੀ ਹੈ, ਸੀਸੀਟੀਵੀ ਸਾਹਮਣੇ ਆਇਆ। ਪਾਕਿਸਤਾਨ ਲਗਾਤਾਰ ਕਹਿ ਰਿਹਾ ਕਿ ਸਬੂਤ ਦਿਓ ਅਸੀਂ ਕਿੱਥੇ ਹਮਲਾ ਕੀਤਾ, ਸਬੂਤ ਦਿਓ ਕਿ ਸ਼ਾਇਦ ਭਾਰਤ ਨੂੰ ਉੱਤੇ ਸਵਾਲ ਸਵਾਲ ਚੱਕ ਰਿਹਾ ਸੀਗਾ, ਪਰ ਇਹ ਸੀਸੀਟੀਵੀ ਆ, ਪੁੰਛ ਦੀ ਸੀਸੀਟੀਵੀ ਆ ਜਿੱਥੇ ਹਮਲਾ ਹੋਇਆ ਆ ਔਰ ਰਿਹਾਇਸ਼ੀ ਇਲਾਕੇ ਦੇ ਵਿੱਚ ਹਮਲਾ ਹੋਇਆ। ਔਰ ਉਧਰ ਦੇਖਿਆ ਜਾਵੇ ਤਾਂ ਪੰਜਾਬ ਦਾ ਬਹੁਤ ਬਚਾ ਰਿਹਾ। ਹਾਲਾਂਕਿ ਪੰਜਾਬ ਦੇ ਵਿੱਚ ਜਿੰਨੇ ਹਮਲੇ ਹੋਏ ਨੇ, ਚਾਹੇ ਉਹ ਬਠਿੰਡਾ ਹੋਇਆ, ਚਾਹੇ ਰਾਤ ਦੇ ਹਮਲਾ ਗੁਰਦਾਸਪੁਰ 'ਚ ਹੋਇਆ, ਜਲੰਧਰ ਵਿੱਚ ਹਮਲਾ ਹੋਇਆ ਜਾਂ ਫਿਰ ਕਿਸੇ ਹੋਰ ਏਰੀਆ ਦੇ ਵਿੱਚ ਹਮਲਾ ਹੋਇਆ, ਪਠਾਨਕੋਟ ਏਅਰ ਬੇਸ ਵੱਲ ਹਮਲਾ ਹੋਇਆ, ਆਦਮਪੁਰ ਹਮਲਾ ਹੋਇਆ, ਉਸ ਨੂੰ ਬੁਰੇ ਤਰੀਕੇ ਦੇ ਨਾਲ ਜਿਹੜਾ ਮੂੰਹ ਦੀ ਖਾਣੀ ਪਈ ਹੈ, ਕਿਉਂਕਿ ਸਾਡਾ ਜਿਹੜਾ anti sonic anti missile system ਹੈ, ਉਹ ਪੂਰੇ ਤਰੀਕੇ ਦੇ ਨਾਲ ਕੰਮ ਕਰ ਰਿਹਾ ਸੀਗਾ। ਇੰਡੀਅਨ ਆਰਮੀ ਨੇ ਜੋ ਕਰਕੇ ਦਿਖਾਇਆ ਉਸ ਦੇ ਆ ਤੁਸੀਂ ਦੇਖੋ ਕਿ ਪਹਿਲਾਂ ਤੇ ਬਾਅਦ ਦੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਆ। ਪਾਕਿਸਤਾਨ ਨੂੰ ਸਬੂਤ ਚਾਹੀਦਾ ਸੀ, ਇਹ ਸਬੂਤ ਹੈ ਕਿ ਕਿਵੇਂ ਉਹਨਾਂ ਦੀ ਜਿਹੜੇ ਉਹਨਾਂ ਦੇ ਵੱਲੋਂ ਸਾਡੇ ਤੇ ਹਮਲੇ ਕੀਤੇ ਜਾ ਰਹੇ ਨੇ, ਸਾਡੀ ਰਿਹਾਇਸ਼ ਵਾਲੇ ਏਰੀਆਜ਼ ਦੇ ਵਿੱਚ ਵੀ ਸਾਨੂੰ ਟਾਰਗੇਟ ਕੀਤਾ ਜਾ ਰਿਹਾ। ਰਾਤ ਜਿਹੜੇ ਹਮਲੇ ਸੀਗੇ, ਉਹ ਸਭ ਤੋਂ ਪਹਿਲਾਂ ਜੰਮੂ ਦੇ ਵਿੱਚ ਹੋਏ ਨੇ। ਜੰਮੂ ਦੇ ਜਿਹੜੇ ਸੀਐਮ ਨੇ, ਉਹਨਾਂ ਨੇ ਵੀ ਅੱਜ ਉੱਠ ਕੇ ਸਭ ਕੁਝ ਦੱਸਿਆ ਕਿ ਕਿਵੇਂ ਉਹਨਾਂ ਦੇ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕੀਤਾ ਗਿਆ। ਹਾਲਾਂਕਿ ਉਹ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜੇ ਕਹੀਏ ਕਿ ਪੂਰੇ ਤਰੀਕੇ ਦੇ ਨਾਲ ਸਿਸਟਮ ਜਿਹੜਾ ਕੰਮ ਕੀਤਾ ਗਿਆ, ਐਸ ਚਾਰ ਸੌ ਨੇ ਕੰਮ ਕੀਤਾ ਤੇ ਸਭ ਕੁਝ ਬਚਾ ਰਿਹਾ। ਫਿਲਹਾਲ ਪੁੰਛ ਹਮਲੇ ਦੀ ਸੀਸੀਟੀਵੀ ਤੁਹਾਡੀ ਸਕਰੀਨ ਦੇ ਉੱਤੇ ਆ ਕਿ ਕਿਵੇਂ ਭਾਰਤ ਦੇ ਰਿਹਾਇਸ਼ੀ ਇਲਾਕਿਆਂ ਦੇ ਉੱਤੇ ਪਾਕਿਸਤਾਨ ਦੇ ਨਾਪਾਕ ਹਰਕਤਾਂ ਜਿਹੜੀਆਂ ਨੇ, ਉਹ ਸਾਹਮਣੇ ਆ ਰਹੀਆਂ ਨੇ। ਪਾਕਿਸਤਾਨ ਸਬੂਤ ਮੰਗ ਰਿਹਾ ਸੀ, ਇੱਕ ਪ੍ਰੋਪੇਗੈਂਡਾ ਚਲਾ ਰਿਹਾ ਆ ਕਿ ਤਰੀਕੇ ਨਾਲ ਵਿਚਾਰਾ ਬਣਨ ਦੀ ਕੋਸ਼ਿਸ਼ ਕਰ ਰਿਹਾ ਆ ਕਿ ਅਸੀਂ ਹਮਲੇ ਨਹੀਂ ਕਰ ਰਹੇ, ਸਾਡੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਪਰ ਇਹ ਹਮਲਾ, ਇਹ ਸੀਸੀਟੀਵੀ ਸਬੂਤ ਹੈ ਕਿ ਕਿਵੇਂ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਉੱਤੇ, ਭਾਰਤ ਦੇ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਭਾਰਤ ਦੇ ਉੱਤੇ ਹਮਲਾ ਕੀਤਾ ਜਾ ਰਿਹਾ। ਫਿਲਹਾਲ ਇਹ ਸੀਸੀਟੀਵੀ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਆ। ਪੁੰਛ ਦੇ ਰਿਹਾਇਸ਼ੀ ਇਲਾਕੇ ਦੇ ਉੱਤੇ ਹਮਲਾ ਕੀਤਾ ਗਿਆ ਆ, ਉਸ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਜਿਹੜਾ ਪੁੰਛ ਦਾ ਰਿਹਾਇਸ਼ੀ ਇਲਾਕਾ ਆ, ਉਹਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਹਾਲੇ ਕਹਿ ਰਿਹਾ ਪਾਕਿਸਤਾਨ ਕਿ ਅਸੀਂ ਕੁਝ ਨਹੀਂ ਕਰ ਰਹੇ, ਅਸੀਂ ਵਿਚਾਰਾ ਕਾਰਡ ਖੇਡ ਸਕਦੇ ਹਾਂ। ਉਧਰ ਜੇ ਕਹੀਏ ਕਿ ਫਾਰਮਰ ਐਮਬੈਸਡਰ ਹੈ ਹੈਲੀ ਨਿੱਕੀ, ਉਹਨਾਂ ਨੇ ਕਿਹਾ ਕਿ ਭਾਰਤ ਨੇ ਜੋ ਕੀਤਾ, ਬਦਲਾ ਜੋ ਲਿਆ ਇਸ ਮਿਸ਼ਨ ਸਿੰਦੂਰ ਦੇ ਨਾਲ, ਉਹਨੂੰ ਪੂਰਾ ਹੱਕ ਹੈ ਕਿਉਂਕਿ ਉਹਨਾਂ ਦੇ ਨਿਰਦੋਸ਼ ਬੰਦੇ ਮਾਰੇ ਗਏ ਨੇ। ਪਰ ਜੋ ਪਾਕਿਸਤਾਨ ਕਰ ਰਿਹਾ, ਰਿਟੈਲੀਏਟ ਕਰ ਰਿਹਾ ਜਾਂ ਵਿਚਾਰਾ ਕਾਰਡ ਖੇਡ ਰਿਹਾ, ਉਸ ਨੂੰ ਉਹਦਾ ਕੋਈ ਹੱਕ ਨਹੀਂ ਹੈ। ਇਹ ਵੀਡੀਓ ਇੱਕ ਤਰੀਕੇ ਨਾਲ ਸਬੂਤ ਹੈ। ਪਾਕਿਸਤਾਨ ਕਹਿ ਰਿਹਾ ਕਿ ਅਸੀਂ ਹਮਲੇ ਨਹੀਂ ਕਰ ਰਹੇ, ਸਾਡੇ ਤੇ ਹਮਲੇ ਹੋ ਰਹੇ ਨੇ। ਇਹ ਸਾਡੇ ਰਿਹਾਇਸ਼ੀ ਇਲਾਕੇ ਦੇ ਉੱਤੇ ਹਮਲਾ ਕੀਤਾ ਹੈ ਪਾਕਿਸਤਾਨ ਨੇ। ਇਲਾਕੇ ਦੇ ਵਿੱਚ ਜਿਹੜਾ ਆ ਉਹ ਉਹਨਾਂ ਦੇ ਵੱਲੋਂ ਹਮਲੇ ਕੀਤੇ ਗਏ ਨੇ। ਸੀਸੀਟੀਵੀ ਵੀਡੀਓ ਸਾਹਮਣੇ ਆਇਆ, ਇਹ ਰਿਹਾਇਸ਼ੀ ਇਲਾਕਾ ਪੁੰਛ ਦਾ। ਕੱਲ ਜੰਮੂ ਦੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਵੀ ਜਿਹੜੇ ਨੇ ਉਹ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਆ। ਜੰਮੂ ਦਾ ਜਿਹੜਾ ਏਅਰਪੋਰਟ ਹੈ, ਉਸ ਨੂੰ ਵੀ ਟਾਰਗੇਟ ਕੀਤਾ। ਇਹ ਵੀਡੀਓ ਦੇਖੋ ਕਿ ਕਿਵੇਂ ਰਿਹਾਇਸ਼ੀ ਇਲਾਕਾ ਹੈ, ਉਸ ਦੇ ਉੱਤੇ ਹਮਲਾ ਕੀਤਾ ਗਿਆ। ਪਾਕਿਸਤਾਨ ਦੀ ਨਾਪਾਕ ਹਰਕਤ ਹੈ ਔਰ ਇਸ ਦੇ ਜਵਾਬੀ ਕਾਰਵਾਈ ਜਿਹੜੀ ਹੈ ਉਹ ਭਾਰਤ ਕਰ ਰਿਹਾ ਆ ਔਰ ਰਿਹਾਇਸ਼ੀ ਇਲਾਕਿਆਂ ਨੂੰ ਜੇ ਟਾਰਗੇਟ ਬਣਾਇਆ, ਇਹ ਪਹਿਲਾਂ ਵੀ ਕਿਹਾ ਗਿਆ ਸੀ ਕਿ ਰਿਹਾਇਸ਼ੀ ਇਲਾਕੇ ਜਿਹੜੇ ਨੇ, ਜੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਤਾਂ ਫਿਰ ਇਹਦਾ ਅੰਜਾਮ ਬਹੁਤ ਖਤਰਨਾਕ ਹੋਏਗਾ। ਫਿਲਹਾਲ ਲਾਈਵ ਵੀਡੀਓ ਆਈ ਹੈ ਪੁੰਛ ਸੀਸੀਟੀਵੀ ਦੀ ਆ, ਪੁੰਛ ਹਮਲੇ ਦਾ ਸੀਸੀਟੀਵੀ ਹੈ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਰਿਹਾਇਸ਼ੀ ਇਲਾਕਾ ਹੈ ਜਿੱਥੇ ਕਿ ਜਿਹੜਾ ਆ ਇਹ ਹਮਲਾ ਕੀਤਾ ਗਿਆ। ਸਬੂਤ ਹੈ ਕਿ ਪਾਕਿਸਤਾਨ ਲਗਾਤਾਰ ਭਾਰਤ ਦੇ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕਰ ਰਿਹਾ। ਕੱਲ ਜੋ ਰਾਤ ਨੂੰ ਕੀਤਾ ਗਿਆ, ਉਹ ਵੀ ਬੜਾ ਨਾਪਾਕ ਸੀਗਾ। ਹਾਲਾਂਕਿ ਦੇਖਿਆ ਜਾਵੇ ਤੇ ਪਾਕਿਸਤਾਨ ਓਨਾ ਕਾਮਯਾਬ ਨਹੀਂ ਹੋਇਆ ਜਿਸ ਹਿਸਾਬ ਦੇ ਨਾਲ ਭਾਰਤ ਦੇ ਉੱਤੇ ਹਮਲਾ ਕੀਤਾ ਗਿਆ। ਫਿਲਹਾਲ ਇਹ ਸੀਸੀਟੀਵੀ ਤੁਸੀਂ ਦੇਖ ਸਕਦੇ ਹੋ, ਪਾਕਿਸਤਾਨ ਦੇ ਜਿਹੜੀ ਵੱਲੋਂ ਹਮਲੇ ਕੀਤੇ ਗਏ ਉਹਨਾਂ ਦੀ ਸੀਸੀਟੀਵੀ ਹੈ ਔਰ ਇਹ ਪੁੰਛ ਦਾ ਰਿਹਾਇਸ਼ੀ ਏਰੀਆ, ਹਾਲਾਂਕਿ ਹੁਣ ਇੱਥੋਂ ਇਵੈਕੂਏਟ ਕਰ ਦਿੱਤੇ ਨੇ ਲੋਕ ਔਰ ਇੱਥੇ ਨੁਕਸਾਨ ਕੋਈ ਨਹੀਂ ਹੋਇਆ, ਪਰ ਇਹ ਦੇਖੋ ਕਿ ਕਿੱਡੇ ਖਤਰਨਾਕ ਸੀਸੀਟੀਵੀ ਹੈ ਕਿ ਕਿਵੇਂ ਪੂਰਾ ਰਿਹਾਇਸ਼ੀ ਇਲਾਕਾ ਜਿਹੜਾ ਆ ਉਹਨੂੰ ਟਾਰਗੇਟ ਕੀਤਾ ਗਿਆ। ਕੋਆਰਡੀਨੇਟਸ ਜਿਹੜੇ ਆ, ਕਿਉਂਕਿ ਹੁਣ ਜਿਹੜੀ ਲੜਾਈ ਹੈ ਉਹ ਇਕਹੱਤਰ ਦੀ ਲੜਾਈ ਨਾਲੋਂ ਬਹੁਤ ਵੱਖਰੀ ਹੋਏਗੀ, ਇਹ ਸਭ ਨੂੰ ਪਤਾ ਹੈ। ਔਰ ਇਹ ਪਾਕਿਸਤਾਨ ਤੇ ਭਾਰਤ ਦੀ ਲੜਾਈ ਜਿਹੜੀ ਆ ਉਹ ਵੈਸੇ ਹੀ ਬਹੁਤ ਸੁਭਾਵਿਕ ਵੱਖਰੀ ਹੈ, ਕਿਉਂਕਿ ਇਹਨਾਂ ਦੀਆਂ ਸੀਮਾ ਜਿਹੜੀਆਂ ਨੇ, ਬਾਰਡਰ ਜਿਹੜਾ ਆ ਉਹ ਇੱਕ ਦੂਸਰੇ ਦੇ ਨਾਲ ਲੱਗਦੇ ਨੇ। ਕਈ ਬੀਡਰ ਕਈ ਬਾਰਡਰਸ ਤੇ ਜਗ੍ਹਾ ਇਦਾਂ ਦੇ ਆ, ਜਿਵੇਂ ਪੁੰਛ ਦਾ ਏਰੀਆ ਇਦਾਂ ਦਾ ਆ ਜਿੱਥੋਂ ਥੋੜਾ ਜਿਹਾ ਫਰਕ ਹੈ ਔਰ ਇਸ ਦੇ ਨਾਲ ਇਹ ਬਹੁਤ ਨੁਕਸਾਨ ਹੋਏਗਾ। ਫਿਲਹਾਲ ਇੰਡੀਆ ਦਾ ਜਿਹੜਾ ਆਪਾਂ ਕਹਿ ਲਈਏ ਕਿ ਐਂਟੀਸਿਪੇਟਡ ਸਿਸਟਮ ਹੈ, ਜਿਹਨੂੰ ਆਪਾਂ ਐਸ ਚਾਰ ਸੌ ਕਹਿੰਦੇ ਨੇ, ਮਿਜ਼ਾਈਲ ਐਂਟੀਸਿਪੇਟਡ ਸਿਸਟਮ ਹੈ, ਜਿਹੜਾ ਹਵਾ ਦੇ ਵਿੱਚ ਖਤਮ ਕਰ ਦਿੰਦਾ ਆ, ਉਹ ਬਹੁਤ ਹੈ। ਪਰ ਜਦੋਂ ਇਹ ਮਿਜ਼ਾਈਲ, ਕਿਉਂਕਿ ਇਹ ਤਾਂ ਬਿਲਕੁਲ ਕਲੀਅਰ ਆ ਵੀ ਕਿਸੇ ਵੀ ਮੁਲਕ ਤੋਂ ਉਹ ਟੈਕਨੋਲੋਜੀ ਨਹੀਂ ਹੈ ਜਿਹੜੀ ਪੂਰਨ ਤਰੀਕੇ ਦੇ ਨਾਲ, ਯਾਨੀ ਕਿ ਜਿਹਨੂੰ ਆਪਾਂ ਕਹੀਏ ਕਿ ਸੌ ਪਰਸੈਂਟ ਸੇਫ ਤਰੀਕੇ ਦੇ ਨਾਲ ਜਿਹੜਾ ਆ ਐਂਟੀਸਿਪੇਟ ਕਰੇ ਮਿਜ਼ਾਈਲਸ ਨੂੰ ਜਾਂ ਕਿਸੇ ਹੋਰ ਤਰ੍ਹਾਂ ਦੇ ਟਾਰਗੇਟ ਨੂੰ। ਨੁਕਸਾਨ ਤਾਂ ਹੋਏਗਾ ਜਦੋਂ ਹੋਏਗੀ। ਫਿਲਹਾਲ ਇਹ ਵੀਡੀਓ ਪੁੰਛ ਦੀ ਹੈ, ਸੀਸੀਟੀਵੀ ਸਾਹਮਣੇ ਆਇਆ। ਪਾਕਿਸਤਾਨ ਲਗਾਤਾਰ ਕਹਿ ਰਿਹਾ ਕਿ ਸਬੂਤ ਦਿਓ ਅਸੀਂ ਕਿੱਥੇ ਹਮਲਾ ਕੀਤਾ, ਸਬੂਤ ਦਿਓ ਕਿ ਸ਼ਾਇਦ ਭਾਰਤ ਨੂੰ ਉੱਤੇ ਸਵਾਲ ਸਵਾਲ ਚੱਕ ਰਿਹਾ ਸੀਗਾ, ਪਰ ਇਹ ਸੀਸੀਟੀਵੀ ਆ, ਪੁੰਛ ਦੀ ਸੀਸੀਟੀਵੀ ਆ ਜਿੱਥੇ ਹਮਲਾ ਹੋਇਆ ਆ ਔਰ ਰਿਹਾਇਸ਼ੀ ਇਲਾਕੇ ਦੇ ਵਿੱਚ ਹਮਲਾ ਹੋਇਆ। ਔਰ ਉਧਰ ਦੇਖਿਆ ਜਾਵੇ ਤਾਂ ਪੰਜਾਬ ਦਾ ਬਹੁਤ ਬਚਾਅ ਰਿਹਾ। ਹਾਲਾਂਕਿ ਪੰਜਾਬ ਦੇ ਵਿੱਚ ਜਿੰਨੇ ਹਮਲੇ ਹੋਏ ਨੇ, ਚਾਹੇ ਉਹ ਬਠਿੰਡਾ ਹੋਇਆ, ਚਾਹੇ ਰਾਤ ਦੇ ਹਮਲਾ ਗੁਰਦਾਸਪੁਰ 'ਚ ਹੋਇਆ, ਜਲੰਧਰ ਵਿੱਚ ਹਮਲਾ ਹੋਇਆ ਜਾਂ ਫਿਰ ਕਿਸੇ ਹੋਰ ਏਰੀਆ ਦੇ ਵਿੱਚ ਹਮਲਾ ਹੋਇਆ, ਪਠਾਨਕੋਟ ਏਅਰ ਬੇਸ ਵੱਲ ਹਮਲਾ ਹੋਇਆ, ਆਦਮਪੁਰ ਹਮਲਾ ਹੋਇਆ, ਉਸ ਨੂੰ ਬੁਰੇ ਤਰੀਕੇ ਦੇ ਨਾਲ ਜਿਹੜਾ ਆ ਮੂੰਹ ਦੀ ਖਾਣੀ ਪਈ ਹੈ, ਕਿਉਂਕਿ ਸਾਡਾ ਜਿਹੜਾ anti sonic anti missile system ਹੈ ਉਹ ਪੂਰੇ ਤਰੀਕੇ ਦੇ ਨਾਲ ਕੰਮ ਕਰ ਰਿਹਾ ਸੀਗਾ। ਇੰਡੀਅਨ ਆਰਮੀ ਨੇ ਜੋ ਕਰਕੇ ਦਿਖਾਇਆ ਉਸ ਦੇ ਆ ਤੁਸੀਂ ਦੇਖੋ ਕਿ ਪਹਿਲਾਂ ਤੇ ਬਾਅਦ ਦੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਆ। ਪਾਕਿਸਤਾਨ ਨੂੰ ਸਬੂਤ ਚਾਹੀਦਾ ਸੀ, ਇਹ ਸਬੂਤ ਹੈ ਕਿ ਕਿਵੇਂ ਉਹਨਾਂ ਦੀ ਜਿਹੜੇ ਉਹਨਾਂ ਦੇ ਵੱਲੋਂ ਸਾਡੇ ਤੇ ਹਮਲੇ ਕੀਤੇ ਜਾ ਰਹੇ ਨੇ, ਸਾਡੀ ਰਿਹਾਇਸ਼ ਵਾਲੇ ਏਰੀਆਜ਼ ਦੇ ਵਿੱਚ ਵੀ ਸਾਨੂੰ ਟਾਰਗੇਟ ਕੀਤਾ ਜਾ ਰਿਹਾ। ਰਾਤ ਜਿਹੜੇ ਹਮਲੇ ਸੀਗੇ ਉਹ ਸਭ ਤੋਂ ਪਹਿਲਾਂ ਜੰਮੂ ਦੇ ਵਿੱਚ ਹੋਏ ਨੇ। ਜੰਮੂ ਦੇ ਜਿਹੜੇ ਸੀਐਮ ਨੇ ਉਹਨਾਂ ਨੇ ਵੀ ਅੱਜ ਉੱਠ ਕੇ ਸਭ ਕੁਝ ਦੱਸਿਆ ਕਿ ਕਿਵੇਂ ਉਹਨਾਂ ਦੇ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕੀਤਾ ਗਿਆ। ਹਾਲਾਂਕਿ ਉਹ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜੇ ਕਹੀਏ ਕਿ ਪੂਰੇ ਤਰੀਕੇ ਦੇ ਨਾਲ ਸਿਸਟਮ ਜਿਹੜਾ ਕੰਮ ਕੀਤਾ ਗਿਆ, ਐਸ ਚਾਰ ਸੌ ਨੇ ਕੰਮ ਕੀਤਾ ਤੇ ਸਭ ਕੁਝ ਬਚਾ ਰਿਹਾ। ਫਿਲਹਾਲ ਪੁੰਛ ਹਮਲੇ ਦੀ ਸੀਸੀਟੀਵੀ ਤੁਹਾਡੀ ਸਕਰੀਨ ਦੇ ਉੱਤੇ ਆ ਕਿ ਕਿਵੇਂ ਭਾਰਤ ਦੇ ਰਿਹਾਇਸ਼ੀ ਇਲਾਕਿਆਂ ਦੇ ਉੱਤੇ ਪਾਕਿਸਤਾਨ ਦੇ ਨਾਪਾਕ ਹਰਕਤਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਪਾਕਿਸਤਾਨ ਸਬੂਤ ਮੰਗ ਰਿਹਾ ਸੀ, ਇੱਕ ਪ੍ਰੋਪੇਗੈਂਡਾ ਚਲਾ ਰਿਹਾ ਆ ਕਿ ਤਰੀਕੇ ਨਾਲ ਵਿਚਾਰਾ ਬਣਨ ਦੀ ਕੋਸ਼ਿਸ਼ ਕਰ ਰਿਹਾ ਆ ਕਿ ਅਸੀਂ ਹਮਲੇ ਨਹੀਂ ਕਰ ਰਹੇ, ਸਾਡੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਪਰ ਇਹ ਹਮਲਾ, ਇਹ ਸੀਸੀਟੀਵੀ ਸਬੂਤ ਹੈ ਕਿ ਕਿਵੇਂ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਉੱਤੇ ਭਾਰਤ ਦੇ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਭਾਰਤ ਦੇ ਉੱਤੇ ਹਮਲਾ ਕੀਤਾ ਜਾ ਰਿਹਾ। ਫਿਲਹਾਲ ਇਹ ਸੀਸੀਟੀਵੀ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਆ। ਪੁੰਛ ਦੇ ਰਿਹਾਇਸ਼ੀ ਇਲਾਕੇ ਦੇ ਉੱਤੇ ਹਮਲਾ ਕੀਤਾ ਗਿਆ ਆ, ਉਸ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਜਿਹੜਾ ਪੁੰਛ ਦਾ ਰਿਹਾਇਸ਼ੀ ਇਲਾਕਾ ਆ ਉਹਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਹਾਲੇ ਕਹਿ ਰਿਹਾ ਹੈ ਪਾਕਿਸਤਾਨ ਕਿ ਅਸੀਂ ਕੁਝ ਨਹੀਂ ਕਰ ਰਹੇ, ਅਸੀਂ ਵਿਚਾਰਾ ਕਾਰਡ ਖੇਡ ਸਕਦੇ ਹਾਂ। ਉਧਰ ਜੇ ਕਹੀਏ ਕਿ ਫਾਰਮਰ ਐਮਬੈਸਡਰ ਹੈ ਹੈਲੀ ਨਿੱਕੀ, ਉਹਨਾਂ ਨੇ ਕਿਹਾ ਕਿ ਭਾਰਤ ਨੇ ਜੋ ਕੀਤਾ, ਬਦਲਾ ਜੋ ਲਿਆ ਇਸ ਮਿਸ਼ਨ ਸਿੰਦੂਰ ਦੇ ਨਾਲ, ਉਹਨੂੰ ਪੂਰਾ ਹੱਕ ਹੈ ਕਿਉਂਕਿ ਉਹਨਾਂ ਦੇ ਨਿਰਦੋਸ਼ ਬੰਦੇ ਮਾਰੇ ਗਏ ਨੇ। ਪਰ ਜੋ ਪਾਕਿਸਤਾਨ ਕਰ ਰਿਹਾ, ਰਿਟੈਲੀਏਟ ਕਰ ਰਿਹਾ ਜਾਂ ਵਿਚਾਰਾ ਕਾਰਡ ਖੇਡ ਰਿਹਾ, ਉਸ ਨੂੰ ਉਹਦਾ ਕੋਈ ਹੱਕ ਨਹੀਂ ਹੈ। ਇਹ ਵੀਡੀਓ ਇੱਕ ਤਰੀਕੇ ਨਾਲ ਸਬੂਤ ਹੈ। ਪਾਕਿਸਤਾਨ ਕਹਿ ਰਿਹਾ ਕਿ ਅਸੀਂ ਹਮਲੇ ਨਹੀਂ ਕਰ ਰਹੇ, ਸਾਡੇ ਤੇ ਹਮਲੇ ਹੋ ਰਹੇ ਨੇ। ਇਹ ਸਾਡੇ ਰਿਹਾਇਸ਼ੀ ਇਲਾਕੇ ਦੇ ਉੱਤੇ ਹਮਲਾ ਕੀਤਾ ਹੈ ਪਾਕਿਸਤਾਨ ਨੇ। ਇਲਾਕੇ ਦੇ ਵਿੱਚ ਜਿਹੜਾ ਆ ਉਹ ਉਹਨਾਂ ਦੇ ਵੱਲੋਂ ਹਮਲੇ ਕੀਤੇ ਗਏ ਨੇ। ਸੀਸੀਟੀਵੀ ਵੀਡੀਓ ਸਾਹਮਣੇ ਆਇਆ। ਇਹ ਰਿਹਾਇਸ਼ੀ ਇਲਾਕਾ ਪੁੰਛ ਦਾ। ਕੱਲ ਜੰਮੂ ਦੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਵੀ ਜਿਹੜੇ ਨੇ ਉਹ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਆ। ਜੰਮੂ ਦਾ ਜਿਹੜਾ ਏਅਰਪੋਰਟ ਹੈ ਉਸ ਨੂੰ ਵੀ ਟਾਰਗੇਟ ਕੀਤਾ। ਇਹ ਵੀਡੀਓ ਦੇਖੋ ਕਿ ਕਿਵੇਂ ਰਿਹਾਇਸ਼ੀ ਇਲਾਕਾ ਹੈ ਉਸ ਦੇ ਉੱਤੇ ਹਮਲਾ ਕੀਤਾ ਗਿਆ। ਪਾਕਿਸਤਾਨ ਦੀ ਨਾਪਾਕ ਹਰਕਤ ਹੈ ਔਰ ਇਸ ਦੇ ਜਵਾਬੀ ਕਾਰਵਾਈ ਜਿਹੜੀ ਹੈ ਉਹ ਭਾਰਤ ਕਰ ਰਿਹਾ ਆ ਔਰ ਰਿਹਾਇਸ਼ੀ ਇਲਾਕਿਆਂ ਨੂੰ ਜੇ ਟਾਰਗੇਟ ਬਣਾਇਆ, ਇਹ ਪਹਿਲਾਂ ਵੀ ਕਿਹਾ ਗਿਆ ਸੀ ਕਿ ਰਿਹਾਇਸ਼ੀ ਇਲਾਕੇ ਜਿਹੜੇ ਨੇ ਜੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਤਾਂ ਫਿਰ ਇਹਦਾ ਅੰਜਾਮ ਬਹੁਤ ਖਤਰਨਾਕ ਹੋਏਗਾ। ਫਿਲਹਾਲ ਲਾਈਵ ਵੀਡੀਓ ਆਈ ਹੈ ਪੁੰਛ ਸੀਸੀਟੀਵੀ ਦੀ ਆ, ਪੁੰਛ ਹਮਲੇ ਦਾ ਸੀਸੀਟੀਵੀ ਹੈ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਰਿਹਾਇਸ਼ੀ ਇਲਾਕਾ ਹੈ ਜਿੱਥੇ ਕਿ ਜਿਹੜਾ ਆ ਇਹ ਹਮਲਾ ਕੀਤਾ ਗਿਆ। ਸਬੂਤ ਹੈ ਕਿ ਪਾਕਿਸਤਾਨ ਲਗਾਤਾਰ ਭਾਰਤ ਦੇ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕਰ ਰਿਹਾ। ਕੱਲ ਜੋ ਰਾਤ ਨੂੰ ਕੀਤਾ ਗਿਆ ਉਹ ਵੀ ਬੜਾ ਨਾਪਾਕ ਸੀਗਾ। ਹਾਲਾਂਕਿ ਦੇਖਿਆ ਜਾਵੇ ਤੇ ਪਾਕਿਸਤਾਨ ਉਹਨਾਂ ਕਾਮਯਾਬ ਨਹੀਂ ਹੋਇਆ ਜਿਸ ਹਿਸਾਬ ਦੇ ਨਾਲ ਭਾਰਤ ਦੇ ਉੱਤੇ ਹਮਲਾ ਕੀਤਾ ਗਿਆ। ਫਿਲਹਾਲ ਇਹ ਸੀਸੀਟੀਵੀ ਤੁਸੀਂ ਦੇਖ ਸਕਦੇ ਹੋ, ਪਾਕਿਸਤਾਨ ਦੇ ਜਿਹੜੀ ਵੱਲੋਂ ਹਮਲੇ ਕੀਤੇ ਗਏ ਉਹਨਾਂ ਦੀ ਸੀਸੀਟੀਵੀ ਹੈ ਔਰ ਇਹ ਪੁੰਛ ਦਾ ਰਿਹਾਇਸ਼ੀ ਏਰੀਆ। ਹਾਲਾਂਕਿ ਹੁਣ ਇੱਥੋਂ ਇਵੈਕੂਏਟ ਕਰ ਦਿੱਤੇ ਨੇ ਲੋਕ ਔਰ ਇੱਥੇ ਨੁਕਸਾਨ ਕੋਈ ਨਹੀਂ ਹੋਇਆ, ਪਰ ਇਹ ਦੇਖੋ ਕਿ ਕਿੱਡੇ ਖਤਰਨਾਕ ਸੀਸੀਟੀਵੀ ਹੈ ਕਿ ਕਿਵੇਂ ਪੂਰਾ ਰਿਹਾਇਸ਼ੀ ਇਲਾਕਾ ਜਿਹੜਾ ਆ ਉਹਨੂੰ ਟਾਰਗੇਟ ਕੀਤਾ ਗਿਆ। ਕੋਆਰਡੀਨੇਟਸ ਜਿਹੜੇ ਆ, ਕਿਉਂਕਿ ਹੁਣ ਜਿਹੜੀ ਲੜਾਈ ਹੈ ਉਹ ਇਕਹੱਤਰ ਦੀ ਲੜਾਈ ਨਾਲੋਂ ਬਹੁਤ ਵੱਖਰੀ ਹੋਏਗੀ, ਇਹ ਸਭ ਨੂੰ ਪਤਾ ਹੈ। ਔਰ ਇਹ ਪਾਕਿਸਤਾਨ ਤੇ ਭਾਰਤ ਦੀ ਲੜਾਈ ਜਿਹੜੀ ਆ ਉਹ ਵੈਸੇ ਹੀ ਬਹੁਤ ਸੁਭਾਵਿਕ ਵੱਖਰੀ ਹੈ ਕਿਉਂਕਿ ਇਹਨਾਂ ਦੀਆਂ ਸੀਮਾ ਜਿਹੜੀਆਂ ਨੇ, ਬਾਰਡਰ ਜਿਹੜਾ ਆ ਉਹ ਇੱਕ ਦੂਸਰੇ ਦੇ ਨਾਲ ਲੱਗਦੇ ਨੇ। ਕਈ ਬਾਰਡਰ ਕਈ ਬਾਰਡਰਸ ਤੇ ਜਗ੍ਹਾ ਇਦਾਂ ਦੇ ਆ, ਜਿਵੇਂ ਪੁੰਛ ਦਾ ਏਰੀਆ ਇਦਾਂ ਦਾ ਆ ਜਿੱਥੋਂ ਥੋੜਾ ਜਿਹਾ ਫਰਕ ਹੈ ਔਰ ਇਸ ਦੇ ਨਾਲ ਇਹ ਬਹੁਤ ਨੁਕਸਾਨ ਹੋਏਗਾ। ਫਿਲਹਾਲ ਇੰਡੀਆ ਦਾ ਜਿਹੜਾ ਆਪਾਂ ਕਹਿ ਲਈਏ ਕਿ ਐਂਟੀਸਿਪੇਟਡ ਸਿਸਟਮ ਹੈ, ਜਿਹਨੂੰ ਆਪਾਂ ਐਸ ਚਾਰ ਸੌ ਕਹਿੰਦੇ ਨੇ, ਮਿਜ਼ਾਈਲ ਐਂਟੀਸਿਪੇਟਡ ਸਿਸਟਮ ਹੈ ਜਿਹੜਾ ਹਵਾ ਦੇ ਵਿੱਚ ਖਤਮ ਕਰ ਦਿੰਦਾ ਆ, ਉਹ ਬਹੁਤ ਹੈ। ਪਰ ਜਦੋਂ ਇਹ ਮਿਜ਼ਾਈਲ, ਕਿਉਂਕਿ ਇਹ ਤਾਂ ਬਿਲਕੁਲ ਕਲੀਅਰ ਆ ਵੀ ਕਿਸੇ ਵੀ ਮੁਲਕ ਤੋਂ ਉਹ ਟੈਕਨੋਲੋਜੀ ਨਹੀਂ ਹੈ ਜਿਹੜੀ ਪੂਰਨ ਤਰੀਕੇ ਦੇ ਨਾਲ, ਯਾਨੀ ਕਿ ਜਿਹਨੂੰ ਆਪਾਂ ਕਹੀਏ ਕਿ ਸੌ ਪਰਸੈਂਟ ਸੇਫ ਤਰੀਕੇ ਦੇ ਨਾਲ ਜਿਹੜਾ ਆ ਐਂਟੀਸਪੇਟ ਕਰੇ ਮਿਜ਼ਾਈਲਸ ਨੂੰ ਜਾਂ ਕਿਸੇ ਹੋਰ ਤਰ੍ਹਾਂ ਦੇ ਟਾਰਗੇਟ ਨੂੰ। ਨੁਕਸਾਨ ਤਾਂ ਹੋਏਗਾ ਜਦੋਂ ਹੋਏਗੀ। ਫਿਲਹਾਲ ਇਹ ਵੀਡੀਓ ਪੁੰਛ ਦੀ ਹੈ, ਸੀਸੀਟੀਵੀ ਸਾਹਮਣੇ ਆਇਆ। ਪਾਕਿਸਤਾਨ ਲਗਾਤਾਰ ਕਹਿ ਰਿਹਾ ਕਿ ਸਬੂਤ ਦਿਓ ਅਸੀਂ ਕਿੱਥੇ ਹਮਲਾ ਕੀਤਾ, ਸਬੂਤ ਦਿਓ ਕਿ ਇਹ ਸ਼ਾਇਦ ਭਾਰਤ ਨੂੰ ਉੱਤੇ ਸਵਾਲ ਸਵਾਲ ਚੱਕ ਰਿਹਾ ਸੀਗਾ, ਪਰ ਇਹ ਸੀਸੀਟੀਵੀ ਆ, ਪੁੰਛ ਦੀ ਸੀਸੀਟੀਵੀ ਆ ਜਿੱਥੇ ਹਮਲਾ ਹੋਇਆ ਆ ਔਰ ਰਿਹਾਇਸ਼ੀ ਇਲਾਕੇ ਦੇ ਵਿੱਚ ਹਮਲਾ ਹੋਇਆ। ਔਰ ਉਧਰ ਦੇਖਿਆ ਜਾਵੇ ਤਾਂ ਪੰਜਾਬ ਦਾ ਬਹੁਤ ਬਚਾਅ ਰਿਹਾ। ਹਾਲਾਂਕਿ ਪੰਜਾਬ ਦੇ ਵਿੱਚ ਜਿੰਨੇ ਹਮਲੇ ਹੋਏ ਨੇ, ਚਾਹੇ ਉਹ ਬਠਿੰਡਾ ਹੋਇਆ, ਚਾਹੇ ਰਾਤ ਦੇ ਹਮਲਾ ਗੁਰਦਾਸਪੁਰ 'ਚ ਹੋਇਆ, ਜਲੰਧਰ ਵਿੱਚ ਹਮਲਾ ਹੋਇਆ ਜਾਂ ਫਿਰ ਕਿਸੇ ਹੋਰ ਏਰੀਆ ਦੇ ਵਿੱਚ ਹਮਲਾ ਹੋਇਆ, ਪਠਾਨਕੋਟ ਏਅਰ ਬੇਸ ਵੱਲ ਹਮਲਾ ਹੋਇਆ, ਆਦਮਪੁਰ ਹਮਲਾ ਹੋਇਆ, ਉਸ ਨੂੰ ਬੁਰੇ ਤਰੀਕੇ ਦੇ ਨਾਲ ਜਿਹੜਾ ਆ ਮੂੰਹ ਦੀ ਖਾਣੀ ਪਈ ਹੈ, ਕਿਉਂਕਿ ਸਾਡਾ ਜਿਹੜਾ anti sonic anti missile system ਹੈ ਉਹ ਪੂਰੇ ਤਰੀਕੇ ਦੇ ਨਾਲ ਕੰਮ ਕਰ ਰਿਹਾ ਸੀਗਾ। ਇੰਡੀਅਨ ਆਰਮੀ ਨੇ ਜੋ ਕਰਕੇ ਦਿਖਾਇਆ ਉਸ ਦੇ ਆ ਤੁਸੀਂ ਦੇਖੋ ਕਿ ਪਹਿਲਾਂ ਤੇ ਬਾਅਦ ਦੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਆ। ਪਾਕਿਸਤਾਨ ਨੂੰ ਸਬੂਤ ਚਾਹੀਦਾ ਸੀ, ਇਹ ਸਬੂਤ ਹੈ ਕਿ ਕਿਵੇਂ ਉਹਨਾਂ ਦੀ ਜਿਹੜੇ ਉਹਨਾਂ ਦੇ ਵੱਲੋਂ ਸਾਡੇ ਤੇ ਹਮਲੇ ਕੀਤੇ ਜਾ ਰਹੇ ਨੇ, ਸਾਡੀ ਰਿਹਾਇਸ਼ ਵਾਲੇ ਏਰੀਆਜ਼ ਦੇ ਵਿੱਚ ਵੀ ਸਾਨੂੰ ਟਾਰਗੇਟ ਕੀਤਾ ਜਾ ਰਿਹਾ। ਰਾਤ ਜਿਹੜੇ ਹਮਲੇ ਸੀਗੇ ਉਹ ਸਭ ਤੋਂ ਪਹਿਲਾਂ ਜੰਮੂ ਦੇ ਵਿੱਚ ਹੋਏ ਨੇ। ਜੰਮੂ ਦੇ ਜਿਹੜੇ ਸੀਐਮ ਨੇ ਉਹਨਾਂ ਨੇ ਵੀ ਅੱਜ ਉੱਠ ਕੇ ਸਭ ਕੁਝ ਦੱਸਿਆ ਕਿ ਕਿਵੇਂ ਉਹਨਾਂ ਦੇ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕੀਤਾ ਗਿਆ। ਹਾਲਾਂਕਿ ਉਹ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜੇ ਕਹੀਏ ਕਿ ਪੂਰੇ ਤਰੀਕੇ ਦੇ ਨਾਲ ਸਿਸਟਮ ਜਿਹੜਾ ਕੰਮ ਕੀਤਾ ਗਿਆ, ਐਸ ਚਾਰ ਸੌ ਨੇ ਕੰਮ ਕੀਤਾ ਤੇ ਸਭ ਕੁਝ ਬਚਾ ਰਿਹਾ। ਫਿਲਹਾਲ ਪੁੰਛ ਹਮਲੇ ਦੀ ਸੀਸੀਟੀਵੀ ਤੁਹਾਡੀ ਸਕਰੀਨ ਦੇ ਉੱਤੇ ਆ ਕਿ ਕਿਵੇਂ ਭਾਰਤ ਦੇ ਰਿਹਾਇਸ਼ੀ ਇਲਾਕਿਆਂ ਦੇ ਉੱਤੇ ਪਾਕਿਸਤਾਨ ਦੇ ਨਾਪਾਕ ਹਰਕਤਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਪਾਕਿਸਤਾਨ ਸਬੂਤ ਮੰਗ ਰਿਹਾ ਸੀ, ਇੱਕ ਪ੍ਰੋਪੇਗੈਂਡਾ ਚਲਾ ਰਿਹਾ ਆ ਕਿ ਤਰੀਕੇ ਨਾਲ ਵਿਚਾਰਾ ਬਣਨ ਦੀ ਕੋਸ਼ਿਸ਼ ਕਰ ਰਿਹਾ ਆ ਕਿ ਅਸੀਂ ਹਮਲੇ ਨਹੀਂ ਕਰ ਰਹੇ, ਸਾਡੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਪਰ ਇਹ ਹਮਲਾ, ਇਹ ਸੀਸੀਟੀਵੀ ਸਬੂਤ ਹੈ ਕਿ ਕਿਵੇਂ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਉੱਤੇ, ਭਾਰਤ ਦੇ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਭਾਰਤ ਦੇ ਉੱਤੇ ਹਮਲਾ ਕੀਤਾ ਜਾ ਰਿਹਾ। ਫਿਲਹਾਲ ਇਹ ਸੀਸੀਟੀਵੀ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਆ, ਪੁੰਛ ਦੇ ਰਿਹਾਇਸ਼ੀ ਇਲਾਕੇ ਦੇ ਉੱਤੇ ਹਮਲਾ ਕੀਤਾ ਗਿਆ ਆ, ਉਸ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਜਿਹੜਾ ਪੁੰਛ ਦਾ ਰਿਹਾਇਸ਼ੀ ਇਲਾਕਾ ਆ ਉਹਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਹਾਲੇ ਕਹਿ ਰਿਹਾ ਹੈ ਪਾਕਿਸਤਾਨ ਕਿ ਅਸੀਂ ਕੁਝ ਨਹੀਂ ਕਰ ਰਹੇ, ਅਸੀਂ ਵਿਚਾਰਾ ਕਾਰਡ ਖੇਡ ਸਕਦੇ ਹਾਂ। ਉਧਰ ਜੇ ਕਹੀਏ ਕਿ ਫਾਰਮਰ ਐਮਬੈਸਡਰ ਹੈ ਹੈਲੀ ਨਿੱਕੀ, ਉਹਨਾਂ ਨੇ ਕਿਹਾ ਕਿ ਭਾਰਤ ਨੇ ਜੋ ਕੀਤਾ, ਬਦਲਾ ਜੋ ਲਿਆ ਇਸ ਮਿਸ਼ਨ ਸਿੰਦੂਰ ਦੇ ਨਾਲ, ਉਹਨੂੰ ਪੂਰਾ ਹੱਕ ਹੈ ਕਿਉਂਕਿ ਉਹਨਾਂ ਦੇ ਨਿਰਦੋਸ਼ ਬੰਦੇ ਮਾਰੇ ਗਏ ਨੇ। ਪਰ ਜੋ ਪਾਕਿਸਤਾਨ ਕਰ ਰਿਹਾ, ਰਿਟੈਲੀਏਟ ਕਰ ਰਿਹਾ ਜਾਂ ਵਿਚਾਰਾ ਕਾਰਡ ਖੇਡ ਰਿਹਾ, ਉਸ ਨੂੰ ਉਹਦਾ ਕੋਈ ਹੱਕ ਨਹੀਂ ਹੈ। ਇਹ ਵੀਡੀਓ ਇੱਕ ਤਰੀਕੇ ਨਾਲ ਸਬੂਤ ਹੈ। ਪਾਕਿਸਤਾਨ ਕਹਿ ਰਿਹਾ ਕਿ ਅਸੀਂ ਹਮਲੇ ਨਹੀਂ ਕਰ ਰਹੇ, ਸਾਡੇ ਤੇ ਹਮਲੇ ਹੋ ਰਹੇ ਨੇ। ਇਹ ਸਾਡੇ ਰਿਹਾਇਸ਼ੀ ਇਲਾਕੇ ਦੇ ਉੱਤੇ ਹਮਲਾ ਕੀਤਾ ਹੈ ਪਾਕਿਸਤਾਨ ਨੇ। ਇਲਾਕੇ ਦੇ ਵਿੱਚ ਜਿਹੜਾ ਆ ਉਹ ਉਹਨਾਂ ਦੇ ਵੱਲੋਂ ਹਮਲੇ ਕੀਤੇ ਗਏ ਨੇ। ਸੀਸੀਟੀਵੀ ਵੀਡੀਓ ਸਾਹਮਣੇ ਆਇਆ, ਇਹ ਰਿਹਾਇਸ਼ੀ ਇਲਾਕਾ ਪੁੰਛ ਦਾ। ਕੱਲ ਜੰਮੂ ਦੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਵੀ ਜਿਹੜੇ ਨੇ ਉਹ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਆ। ਜੰਮੂ ਦਾ ਜਿਹੜਾ ਏਅਰਪੋਰਟ ਹੈ ਉਸ ਨੂੰ ਵੀ ਟਾਰਗੇਟ ਕੀਤਾ। ਇਹ ਵੀਡੀਓ ਦੇਖੋ, ਕਿ ਕਿਵੇਂ ਰਿਹਾਇਸ਼ੀ ਇਲਾਕਾ ਹੈ, ਉਸ ਦੇ ਉੱਤੇ ਹਮਲਾ ਕੀਤਾ ਗਿਆ। ਪਾਕਿਸਤਾਨ ਦੀ ਨਾਪਾਕ ਹਰਕਤ ਹੈ ਔਰ ਇਸ ਦੇ ਜਵਾਬੀ ਕਾਰਵਾਈ ਜਿਹੜੀ ਹੈ ਉਹ ਭਾਰਤ ਕਰ ਰਿਹਾ ਆ ਔਰ ਰਿਹਾਇਸ਼ੀ ਇਲਾਕਿਆਂ ਨੂੰ ਜੇ ਟਾਰਗੇਟ ਬਣਾਇਆ, ਇਹ ਪਹਿਲਾਂ ਵੀ ਕਿਹਾ ਗਿਆ ਸੀ ਕਿ ਰਿਹਾਇਸ਼ੀ ਇਲਾਕੇ ਜਿਹੜੇ ਨੇ, ਜੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਤਾਂ ਫਿਰ ਇਹਦਾ ਅੰਜਾਮ ਬਹੁਤ ਖਤਰਨਾਕ ਹੋਏਗਾ। ਫਿਲਹਾਲ ਲਾਈਵ ਵੀਡੀਓ ਆਈ ਹੈ ਪੁੰਛ ਸੀਸੀਟੀਵੀ ਦੀ ਆ, ਪੁੰਛ ਹਮਲੇ ਦਾ ਸੀਸੀਟੀਵੀ ਹੈ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਰਿਹਾਇਸ਼ੀ ਇਲਾਕਾ ਹੈ ਜਿੱਥੇ ਕਿ ਜਿਹੜਾ ਆ ਇਹ ਹਮਲਾ ਕੀਤਾ ਗਿਆ। ਸਬੂਤ ਹੈ ਕਿ ਪਾਕਿਸਤਾਨ ਲਗਾਤਾਰ ਭਾਰਤ ਦੇ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕਰ ਰਿਹਾ। ਕੱਲ ਜੋ ਰਾਤ ਨੂੰ ਕੀਤਾ ਗਿਆ ਉਹ ਵੀ ਬੜਾ ਨਾਪਾਕ ਸੀਗਾ। ਹਾਲਾਂਕਿ ਦੇਖਿਆ ਜਾਵੇ ਤੇ ਪਾਕਿਸਤਾਨ ਓਨਾ ਕਾਮਯਾਬ ਨਹੀਂ ਹੋਇਆ ਜਿਸ ਹਿਸਾਬ ਦੇ ਨਾਲ ਭਾਰਤ ਦੇ ਉੱਤੇ ਹਮਲਾ ਕੀਤਾ ਗਿਆ। ਫਿਲਹਾਲ ਇਹ ਸੀਸੀਟੀਵੀ ਤੁਸੀਂ ਦੇਖ ਸਕਦੇ ਹੋ, ਪਾਕਿਸਤਾਨ ਦੇ ਜਿਹੜੀ ਵੱਲੋਂ ਹਮਲੇ ਕੀਤੇ ਗਏ ਉਹਨਾਂ ਦੀ ਸੀਸੀਟੀਵੀ ਹੈ ਔਰ ਇਹ ਪੁੰਛ ਦਾ ਰਿਹਾਇਸ਼ੀ ਏਰੀਆ। ਹਾਲਾਂਕਿ ਹੁਣ ਇੱਥੋਂ ਇਵੈਕੂਏਟ ਕਰ ਦਿੱਤੇ ਨੇ ਲੋਕ ਔਰ ਇੱਥੇ।